ਹੁਣ ਦੱਸੋ।
ਨਨਾਨਾ ਸਾਰੀਆਂ ਹੀ ਆਪਣੀ ਫੈਮਿਲੀ।
ਤੜਕੇ ਦੀਆਂ ਲੱਗੀਆਂ ਛੇ ਵਜੇ ਦੀਆਂ,
ਤੇ ਦੋ ਘੰਟੇ ਹੋ ਗਏ ਇਹਨਾਂ ਨੂੰ ਤਿਆਰ ਹੁੰਦਿਆਂ।
ਨੌ ਵੱਜ ਗਏ।
ਮੈਂ ਕੀ ਇੱਥੋਂ ਨੀਵੀਆਂ
ਮੈਂ ਉਹ ਦੇਖ ਕਿੱਦਾਂ ਬੈਠਾ ਹੁਣ ਸਮਰ।
ਇਹ ਇੱਥੇ ਤਾਂ ਹੁਣ ਤਾਂ ਮੈਂ ਹਲੇ ਰੱਖੀ ਆ।
ਚਲੀਏ ਫਿਰ।
ਹਾਂ, ਮੇਰਾ ਆ ਨਾ, ਮੇਰਾ ਹੀ ਆ।
ਪਤਾ ਨਹੀਂ ਕਿਹਦਾ। ਬਸ ਮੇਰੇ ਮਾੜੇ ਕਰਕੇ ਵਾਲ ਹੀ ਕਰਨੇ ਚੱਲੀ ਆ।
ਲਓ ਜੀ, ਅਸੀਂ ਆ ਗਏ ਸੀਗੇ ਘਰੇ। ਉਹ ਸਮਾਨ ਬਹੁਤ ਹੋ ਗਿਆ ਸੀਗਾ, ਆ ਬੈਗ ਬੂਗ, ਉਹ ਲਿਫਾਫਾ, ਆਹ ਬੈਗ, ਕਈ ਕੁਛ ਹੀ ਹੋ ਗਿਆ ਸੀ। ਫਿਰ ਸ਼ਾਮ ਨੂੰ ਅਸੀਂ ਮੁੜਨਾ ਸੀ, ਫਿਰ ਪੈਲਸ 'ਚ ਲੈ ਕੇ ਕਿੱਦਾਂ ਜਾਂਦੇ ਜਾਂ ਫੇਰ ਵਾਪਸ ਜਾਣਾ ਪੈਣਾ, ਇਸ ਲਈ ਅਸੀਂ ਇੱਧਰ ਨੂੰ ਆ ਗਏ। ਹੁਣ ਤਿਆਰ ਹੋ ਕੇ ਘਰੋਂ ਫਿਰ ਚੱਲ ਜਾਣਾ ਆ।
ਤੇ ਆ ਮੈਂ ਸੈੱਟ ਲਿਆਂਦਾ ਆਹ ਵਾਲਾ, ਇਹਦੇ ਨਾਲ ਏਅਰਿੰਗ ਹਜੇ ਮੈਂ ਪਾਉਣੇ ਆ।
ਹਮ।
ਤੇ ਆਹ ਹੈਗਾ ਸੂਟ ਮੇਰਾ, ਤੇ ਇੱਦਾਂ ਇਹਦੇ ਨਾਲ ਚੁੰਨੀ ਆ ਸਾਰੀ ਕੱਢੀ ਹੋਈ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਤਿਆਰ ਤਿਉਰ ਹੋ ਕੇ ਬਸ ਮੇਰੇ ਵਾਲ ਹੀ ਰਹਿ ਗਏ ਆ, ਮੇਕਅਪ ਤਾਂ ਹੋ ਗਿਆ ਆ। ਤੇ ਸੰਦੂਰ ਸੁੱਕਾ ਲਾਉਣਾ ਆ।
ਹਮ।
ਮੈਂ ਏਦਾਂ ਫੜਦੀ, ਤੁਸੀਂ ਲਾ ਲਓ। ਇੱਥੇ ਤੱਕ ਹੀ ਲਾਉਣਾ ਬਸ ਇੰਨਾ ਕੁ।
ਪੱਟ ਨਾ ਲਈ ਵਾਲ।
ਗੱਬੇ ਆ ਚੀਰਾ।
ਪਤਾ ਨਹੀਂ ਉਹ ਲਾਉਣਾ।
ਹੂੰ, ਇੱਥੇ ਤੱਕ ਲਾਉਣਾ, ਇੱਥੇ ਤੱਕ ਤੱਕ। ਵਧੀਆ ਲੱਗਦਾ ਨਾ, ਸਹੀ ਲੱਗਦਾ।
ਸਹੀ ਆ।
ਛੁਹਾਰਾ ਚੱਕੇ, ਇੱਕ ਛੁਹਾਰਾ ਚੱਕੇ। ਆ ਭਾਈ ਚੱਕ ਲਓ ਪਰਾਤ ਸਾਈਡ ਤੇ।
ਭਾਈ ਰਿੰਗ ਬਸ ਠੀਕ ਆ, ਫੋਟੋ ਕਰ ਲਓ। ਇੱਕ ਹੱਥ ਦੂਸਰੇ ਪਾਸੇ ਕਰ ਲਓ, ਦੂਸਰਾ ਹੱਥ ਬੈਕ
ਗ੍ਰਿਪ ਕਰਿਓ ਬੈਕ ਸਾਈਡ ਤੋਂ।
ਕਰ ਲਓ ਬੈਕ ਸਾਈਡ ਤੇ। ਭਾਈ ਛੁਹਾਰਾ ਚੱਕੋ। ਅੰਕਲ ਸਾਹਮਣੇ ਫੋਟੋ ਕਰਨ, ਹੱਥ ਨੀਚੇ ਕਰੋ। ਦੇਖੋ ਭਾਈ, ਸਾਹਮਣੇ ਦੇਖੋ ਇੱਧਰ। ਭਾਈ ਫੇਸ ਬਸ ਠੀਕ ਆ। ਸਾਹਮਣੇ ਦੇਖਿਓ। ਵੇਟ ਕਰਿਓ,
ਵੇਟ ਕਰਿਓ, ਇੱਧਰ ਦੇਖਿਓ ਸਾਹਮਣੇ। ਸਾਹਮਣੇ ਦੇਖੋ ਸਾਰੇ ਇੱਥੇ ਹੀ।
ਠੀਕ ਹੈ ਸਰ। ਨਾਲ ਆਇਓ ਨਾ ਇੱਧਰ ਪਾਸੇ।
ਇੱਥੇ ਖੜ ਜਾਓ ਨਾਲ। ਪਾ ਦਿਓ ਭਾਈ, ਰਿੰਗ ਪਾ ਦਿਓ।
ਹਾਂਜੀ, ਦੂਸਰਾ ਹੱਥ ਰੱਖੋ।
ਭਾਈ ਗ੍ਰਿਪ ਕਰਿਓ ਬੈਕ ਸਾਈਡ ਤੋਂ, ਭਾਈ ਨੂੰ ਗ੍ਰਿਪ ਕਰਿਓ ਬੈਕ।
ਹਾਂ।
ਸ਼ੋ ਕਰਿਓ ਤਾਂ।
ਭਾਈ ਸਾਹਮਣੇ, ਭਾਈ ਫੇਸ ਤੁਹਾਡਾ ਭਾਈ ਸਾਹਮਣੇ ਵੇਟ ਕਰੋ ਇੱਦਾਂ ਹੀ। ਸਰ ਸਾਹਮਣੇ ਇੱਧਰ ਪਲੀਜ਼, ਸਾਹਮਣੇ ਇੱਧਰ।
ਭਾਈ ਸਾਹਮਣੇ ਦੇਖਿਓ ਇੱਧਰ।
ਹਾਂਜੀ, ਇੱਧਰ ਸਾਹਮਣੇ ਦੇਖਿਓ ਇੱਕ ਮਿੰਟ। ਅਗਰ ਸਾਹਮਣੇ ਦੇਖਿਓ। ਹਾਂਜੀ ਭਾਈ ਨਾਲ ਹੋਇਓ। ਬਸ ਠੀਕ ਆ ਸਰ, ਸਾਹਮਣੇ ਸਰ। ਵੇਟ ਕਿਉਂ
ਰਿੰਗ ਨੂੰ ਹੱਥ ਦਿਓ, ਰਿੰਗ ਨੂੰ ਹੱਥ। ਬਸ ਠੀਕ ਹੈ, ਦੇਖਿਓ ਸਾਹਮਣੇ। ਵੇਟ ਕਰਿਓ। ਸਾਹਮਣੇ ਦੇਖਿਓ ਇੱਥੇ ਸਾਰੇ, ਭਾਈ ਸਮਾਈ ਰੱਖਿਓ। ਠੀਕ ਹੈ ਜੀ।
ਜਦੋਂ ਮੈਂ ਆ ਗਈ ਨਾ, ਮੈਂ ਪਹੁੰਚੀ, ਮੇਰੇ ਮਗਰ ਹੀ ਨਹੀਂ ਆਈ। ਇਹ ਮੈਂ ਵੀ
ਨਹੀਂ, ਇਹਨੇ ਨਹੀਂ ਮੰਨੇ ਜਾਣਾ ਕਿਤੇ ਵੀ। ਇਹਨੇ ਲਿਬੜ ਜਾਣਾ, ਉਹ ਕਹਿੰਦਾ ਨਹੀਂ ਜਾਣਾ।
ਚੱਲ ਗਈ ਆ, ਮੈਂ ਕਿਹਾ ਉਹ ਹਟਾ ਲੈਣ ਦੇ, ਫੇਰ ਰੰਗ ਲਾਂਗੇ। ਜੁੱਤੀ ਬਹੁਤ ਸੋਹਣੀ ਸੀ ਤਾਈ ਕਿਤੇ ਜਿਹੜੀ ਮੈਨੂੰ ਪਸੰਦ ਆ। ਸਾਢੇ ਚਾਰ ਸੌ ਭਾਜੀ ਦੀ ਬਣਾ ਲਾ।
ਅੱਛਾ,
ਸਮਰ ਕਿਹਦਾ ਭੁੰਡਾ ਚੱਕੀ ਫਿਰਦਾ?
ਇਹ ਲੈ ਕੇ ਆਏ ਫਿਰ ਹਨਾ ਮਾਨੀ ਹੁਣੀ।
ਤੇ ਸਾਡੀ ਫੈਮਿਲੀ ਹੈ। ਨਿਆਣਿਆਂ ਦੀ ਵੀ ਬਣਾ ਲਾ, ਭਗਾਨਿਆਂ ਨਾਲ ਖੇਡਦਿਆਂ ਦੀ।
ਆਹ ਉੱਥੇ ਬਣਾ ਜਾ ਕੇ ਸੋਹਣੀ ਲੱਗਦੀ ਉਹਦੇ ਖੇਲਦੇ। ਇਹ ਸੇਕਾ ਜਿਹਾ ਇੱਥੇ ਕਿੰਨਾ ਨਾ ਭਾਬੀ।
ਮਾਰ ਮਾਰ ਚਾਚੇ ਨੂੰ ਠਾਲ, ਚਾਚੇ ਨੂੰ ਆਵਾਜ਼ ਮਾਰ, ਚਾਚੇ ਨੂੰ ਆਵਾਜ਼ ਮਾਰ। ਆਹ ਦੇ ਬੂਹਾ ਖੋਲਣ ਲੱਗਾ ਮੈਂ। ਜਾ ਠਾਲ ਦੇ, ਆਵਾਜ਼ ਮਾਰ। ਆਇਆ, ਆਵਾਜ਼ ਮਾਰ ਦੇ। ਅੱਜ ਤਿਆਰ ਹੋ ਰਹੇ ਹਾਂ ਮਗਰ ਜਾਣ ਲਈ। ਸਮਰ ਸੌਂ ਗਿਆ ਸੀ, ਸੱਟ ਖਾ ਕੇ ਡਿੱਗ ਗਿਆ ਸੀ, ਬਚਾਅ ਹੋ ਗਿਆ ਉੱਦਾਂ ਤਾਂ। ਮੈਂ ਨਹਾ ਲਿਆ ਆ, ਕੱਪੜੇ ਕਰ ਲਏ ਸੀ ਪ੍ਰੈਸ। ਇੱਧਰ ਵੀ ਤਿਆਰ ਹੋ ਗਈ ਰਾਧਿਕਾ ਵੀ ਲਗਭਗ।
ਸਾਰੀ ਰਹਿ ਗਈ।
ਉਹਨੂੰ ਵੀ ਹਜੇ ਉੱਦਾਂ ਟਾਈਮ ਲੱਗ ਜਾਣਾ ਸੈਰ ਨੂੰ ਵੀ।
ਨਾ ਦੋ ਮਿੰਟ ਲੱਗਣੇ, ਮੈਂ ਕਿਹੜਾ ਕੋਈ ਸਟਾਈਲ ਬਣਾਉਣਾ, ਸਿੱਧੀ ਕਰ ਲੈਣੀ ਉਹ ਵੀ। ਫੋਨ ਵੱਜੀ ਜਾਂਦਾ ਸਾਡਾ ਪਹਿਲਾਂ ਹੀ, ਦੇਖ ਲੈ।
ਲਓ ਜੀ, ਸਮਰ ਹੋਣੀ ਉੱਠ ਗਏ ਸੀ ਗੱਲਾਂ ਲਾਲ ਕਰਕੇ। ਗੁੱਡ ਮਾਰਨਿੰਗ ਹੋ ਗਈ ਦੁਬਾਰਾ ਦੁਬਾਰਾ। ਗੁੱਡ ਮਾਰਨਿੰਗ। ਹਾਏ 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 ਹਾਏ। ਕੀ ਹੋਇਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਾਢੇ ਚਾਰ ਤੇ ਅੱਜ ਤਰੀਕ ਹੋ ਗਈ ਆ ਸਤਾਰਾਂ। ਕੱਲ੍ਹ ਆਪਾਂ ਗਏ ਸੀਗੇ ਮਗਰ, ਜਿੱਦਾਂ ਜਾਂਦੇ ਹੁੰਦੇ ਆ, ਤੇ ਉਹ ਉੱਥੇ ਆਪਾਂ ਨਹੀਂ ਬਣਾਈ ਵੀਡੀਓ ਕੋਈ ਵੀ, ਘਰੇ ਬਸ ਤਿਆਰ ਹੁੰਦਿਆਂ ਦੀ ਮਾੜੀ ਜਿਹੀ ਕਲਿੱਪ ਲਈ ਸੀਗੀ। ਤੇ ਉਹ ਵੀ ਆਪਾਂ ਫੇਰ ਵਿਆਹ ਵਾਲਾ ਤੇ ਇੱਦੀ ਵਿੱਚ ਇਕੱਠਾ ਕਰਕੇ ਵਲੌਗ ਪਾ ਦੇਵਾਂਗੇ, ਕਿਉਂਕਿ ਵਿਆਹ 'ਤੇ ਵੀ ਫਿਰ ਡੀ ਜੇ ਵਗੈਰਾ ਲੱਗੇ ਹੁੰਦੇ, ਇੰਨਾ ਜ਼ਿਆਦਾ ਸ਼ੂਟ ਨਹੀਂ ਕਰ ਹੋਇਆ। ਤੇ ਬਾਕੀ ਸਿਹਤ ਵੀ ਇੱਦਾਂ ਹੀ ਸੀਗੀ ਵਿਆਹ ਵਿੱਚ ਵੀ, ਤੇ ਨਾ ਫਿਰ ਦਿਲ ਜਿਹਾ ਨਹੀਂ ਕੀਤਾ ਵੀਡੀਓ ਵੂਡੀਓ ਵੀ ਬਣਾਉਣ ਨੂੰ। ਅੱਜ ਕੁਛ ਜ਼ਿਆਦਾ ਖਰਾਬ ਹੋ ਗਈ ਆ, ਸਮਰ ਵੀ ਕੱਲ੍ਹ ਦਾ ਇਹਨੂੰ ਬੁਖਾਰ ਚੜ੍ਹਦਾ ਆ। ਤੇ ਸਾਰੇ ਕੱਪੜੇ ਆਪਾਂ ਮੈਂ ਹੈ ਨਾ ਅਸੀਂ ਆ ਗਏ ਸੀ ਵਿਆਹ ਵਾਲੇ ਦਿਨ ਸ਼ਾਮ ਨੂੰ ਘਰ ਨੂੰ ਆ ਗਏ ਸੀ ਪੈਲਸ ਚੋਂ ਹੀ, ਇੱਧਰ ਨੂੰ ਨੇੜੇ ਹੀ ਸੀਗਾ। ਤੇ ਕੱਲ੍ਹ ਫਿਰ ਫਿਰ ਮੈਂ ਸਵੇਰੇ ਨਾ ਸਾਰੇ ਆਹ ਵਾਲੇ ਕੱਪੜੇ ਧੋ ਗਈ ਸੀਗੀ, ਇਹਨਾਂ ਦੀਆਂ ਤੈਹਾਂ ਲਾ ਦਿੱਤੀਆਂ ਵੀ। ਤੇ ਬਾਕੀ ਜਿਹੜੇ ਜਿਹੜੇ ਕੱਲ੍ਹ ਕੱਪੜੇ ਪਾਏ ਸੀ ਨਾ, ਬਸ ਉਹ ਵਾਲੇ ਧੋਤੇ ਆ, ਤੇ ਵਿੱਚ ਜਿਹੜੇ ਉੱਦਾਂ ਘਰੇ ਆ ਕੇ ਪਾਏ ਸੀ ਉਹ ਵਾਲੇ। ਤੇ ਸਮਰ ਹੁਣੀ ਇੱਧਰ ਖੇਡਦੇ ਪਏ ਆ। ਹੁਣ ਸਮਰ ਨੂੰ ਥੋੜ੍ਹਾ ਜਿਹਾ ਫਰਕ ਹੈਗਾ ਆ। ਇਹ ਕਿੱਥੇ ਸੀ? ਤੇ ਬਾਕੀ ਅੱਜ ਬਾਥਰੂਮ ਵਗੈਰਾ ਸਾਰਾ ਕੁਛ ਆਪਾਂ ਧੋਤਾ ਸੀਗਾ ਸਵੇਰੇ, ਤੇ ਕੰਮ ਕਾਰ ਆਪਣੇ ਸਵੇਰੇ ਆਪਾਂ ਟਾਈਮ ਨਿਬੇੜ ਲਏ ਸੀ, ਹੌਲੀ ਹੌਲੀ ਕਰ ਲਏ ਸੀਗੇ। ਮੰਮੀ ਨੇ ਰੋਟੀ ਰੂਟੀ ਕਾ ਸਾਰਾ ਕੁਛ ਕਰਤਾ ਸੀ, ਆਪਾਂ ਸਫਾਈ ਸਫੂਈ ਕਰ ਲਈ। ਤੇ ਇੱਧਰ ਹੁਣ ਹਾਂ ਭਾਂਡੇ ਰਹਿੰਦੇ ਆ ਧੋਣ ਵਾਲੇ, ਮੈਂ ਧੋਊਂਗੀ। ਤੇ ਮੰਮੀ ਕਿਤੇ ਗਏ ਹੋਏ ਆ, ਹਜੇ ਦਾਲ ਸਬਜ਼ੀ ਦਾ ਪਤਾ ਨੀ ਗਾ ਕੀ ਬਣਨਾ ਆ। ਤੇ ਕੱਪੜੇ ਕੁੱਪੜੇ ਲਾ ਕੇ ਮੈਂ ਤੈਹਾਂ ਲਾ ਕੇ ਵੀ ਰੱਖਦੀ ਹਾਂ, ਤੇ ਨਾਲੇ ਉਹਨਾਂ ਨੂੰ ਸਾਂਭਦੀ ਹਾਂ। ਮੈਂ ਸਵੇਰੇ ਬੈਠੇ ਬੈਠੇ ਨੂੰ ਤੈਹਾਂ ਲਗਾ ਦਿੱਤੀਆਂ ਸੀਗੀਆਂ, ਤੇ ਪਰ ਮੈਂ ਤੋਂ ਰੱਖ ਨਹੀਂ ਹੋਈ ਅਲਮਾਰੀ 'ਚ। ਤੇ ਆਂਦੇ ਕੰਬਲ ਪੈ ਕੇ ਅਸੀਂ, ਮੈਂ ਤਾਂ ਸਮਰ ਪਹਿਲਾਂ ਲੰਮੇ ਪਏ ਸੀਗੇ, ਇਹਨੂੰ ਦਵਾਈ ਦਿੱਤੀ, ਇਹਨੂੰ ਹੁਣ ਬੁਖਾਰ ਜਿਹਾ ਉਤਰਿਆ ਤਾਂ ਇਹ ਖੇਡਣ ਲੱਗਾ ਆ। ਤੇ ਮੈਂ ਵੀ ਰਾਤੀ ਖਾਧੀ ਸੀ ਦਵਾਈ, ਦੋ ਤਿੰਨ ਖੁਰਾਕਾਂ ਸੀਗੀਆਂ, ਉਹ ਹੁਣ ਮੁੱਕ ਗਈਆਂ ਆ, ਤੇ ਸਮਰ ਦੇ ਪਾਪਾ ਹੁਣ ਆਣ ਕੇ ਲਿਆ ਕੇ ਦਊਂਗੇ। ਤੇ ਬਾਕੀ ਤੁਸੀਂ ਇੱਦੀ ਸਾਡੀ ਵੀਡੀਓ ਦੇ ਨਾਲ ਬਣੇ ਰਹੋ, ਜੋ ਜੋ ਮੈਂ ਅੱਗੇ ਕੰਮ ਕੋਈ ਕਰੂੰਗੀ ਵੀਡੀਓ, ਫਿਰ ਆਪਾਂ ਕਲਿੱਪ ਲਈ ਜਾਵਾਂਗੇ।
ਆਹ ਦੇਖੋ, ਆ ਰੋਣ ਲੱਗਾ ਆ। ਇਹਦੇ ਪਾਪਾ ਕੰਮ ਤੋਂ ਆਏ ਆ ਤਾਂ ਇੱਥੇ ਬੈਠੇ ਸੀਗੇ ਅੰਦਰ ਹੀ। ਹੁਣ ਉਹ ਨਹਾਉਣ ਲੱਗੇ ਸੀ, ਗੀਜ਼ਰ ਲਾਇਆ ਸੀਗਾ ਤੇ ਇਹ ਰੋਣ ਲੱਗ ਪਿਆ, ਜਾਣ ਹੀ ਨੀ ਦਿੰਦਾ ਉਹਨਾਂ ਨੂੰ ਨਹਾਉਣ। ਤੇ ਆ ਦੀਪੇ ਹੁਣਾਂ ਨੂੰ ਠੰਡ ਹੀ ਨਹੀਂ ਲੱਗਦੀ।
ਲੈ ਲੈ ਚੀਜੀ।
ਇਹ ਕੀ ਆ?
ਮੱਠੀ ਆ।
ਖਾਣੀ ਓਏ? ਖਾਣੀ ਨਹੀਂ ਖਾਣੀ ਇਹਨੇ। ਇਸ਼ੂ ਦੇ ਲੋ। ਤੇ ਟਾਈਮ ਸੱਤ ਵੱਜ ਚੱਲੇ, ਸਾਢੇ ਛੇ ਹੋ ਗਏ ਆ, ਤਾਂ ਹਜੇ ਵੀ ਲੋ ਕਾਫੀ ਆ ਤੇ ਇਹਨਾਂ 'ਚ ਬਹੁਤ ਜ਼ਿਆਦਾ ਫਰਕ ਪੈ ਗਿਆ ਆ। ਹੁਣ ਇਹ ਰੋਈ ਜਾਂਦਾ ਇੱਦਾਂ ਹੀ। ਤਾਂ ਬਾਕੀ ਮੈਂ ਭਾਂਡੇ ਭੁੰਡੇ ਧੋ ਕੇ ਹਟੀ ਸੀ, ਕੱਪੜੇ ਕੁੱਪੜੇ ਆਪਾਂ ਸਾਰੇ ਲਾਹ ਕੇ ਇੱਥੇ ਮੈਂ ਰੱਖ ਲਏ ਸੀਗੇ ਤੈਹਾਂ ਲਾ ਕੇ। ਮੈਂ ਕਿਹਾ ਹੌਲੀ ਹੌਲੀ ਸਾਰੇ ਅਲਮਾਰੀ ਵਿੱਚ ਸਹੀ ਕਰਕੇ ਰੱਖ ਦੂੰਗੀ। ਤੇ ਆਹ ਸਲਵਾਰ ਗਿੱਲੀ ਸੀਗੀ, ਫਿਰ ਮੈਂ ਇੱਦਾਂ ਹੀ ਇੱਥੇ ਰੱਖ ਲਈ, ਵੈਸੇ ਹੀ ਸਲਾਬੀ ਜਿਹੀ ਆ। ਤੇ ਸਾਰੇ ਕੱਪੜੇ ਆਪਾਂ ਰੱਖਾਂਗੇ। ਬਾਕੀ ਸਮਰ ਦੇ ਪਾਪਾ ਨਹਾਉਂਦੇ ਆ, ਮੰਮੀ ਗਈ ਆ ਦਾਲ ਲੈਣ। ਮੈਂ ਕਿਹਾ ਦਾਲ ਚੌਲ ਜਿਹੀ ਬਣਾ ਲਓ, ਰੋਟੀ ਖਾਣ ਨੂੰ ਜੀਅ ਨਹੀਂ ਕਰਦਾ ਹੈਗਾ, ਉਬਾਲ ਕੇ ਚੌਲ ਬਣਾਉਣੇ ਦਾਲ ਨਾਲ। ਇਸ ਕਰਕੇ ਤੇ ਮੰਮੀ ਨੇ ਪਾਥੀਆਂ ਪੁੱਥੀਆਂ ਲਿਆ ਕੇ ਰੱਖ ਲਈਆਂ ਸੀਗੀਆਂ ਤੇ ਦਾਲ ਤਾਂ ਮੈਂ ਇੱਥੇ ਹੀ ਰੱਖ ਲੂੰਗੀ ਗੈਸ 'ਤੇ ਹੀ। ਤੇ ਬਾਕੀ ਭਾਂਡੇ ਸਾਰੇ ਮੈਂ ਧੋ ਕੇ ਰਸੋਈ ਸਾਫ਼ ਕਰ ਦਿੱਤੀ ਸੀਗੀ। ਤੇ ਇਹ ਹੁਣ ਰੋਂਦਾ ਆ। ਕੀ ਹੋਇਆ? ਕੀ ਹੋਇਆ ਸੀ? ਹੈਂ, ਕੀ ਹੋਇਆ ਸੀ ਪੁੱਤ? ਚੱਪਲਾਂ ਪਾ ਲਾ, ਚੱਪਲਾਂ ਪਾ ਲਾ। ਇਹ ਸਾਬਣ ਦਾ ਆ ਲਿਫਾਫਾ ਲਾਡੋ, ਛਿੱਟ ਦੇ, ਗੰਦਾ ਆ, ਗੰਦਾ ਆ ਇਹ, ਛਿੱਟ ਦੇ। ਇਹ ਗੰਦਾ ਆ, ਗੰਦਾ ਆ ਪੁੱਤ ਇਹ, ਚੁੱਲ੍ਹੇ 'ਚ ਛਿੱਟ ਦੋ, ਇਹ ਗੰਦਾ ਆ। ਸੁੱਬਰ ਲਿਆ ਆ। ਉਰੇ ਆ, ਦਿਖਾਈ, ਦਿਖਾਈ, ਖਾਈ। ਇਹ ਕਿਹਦਾ ਲਈ ਆਇਆ ਤੂੰ ਸ਼ੋਲ? ਹੈ ਮੰਮਾ ਦਾ? ਤੈਨੂੰ ਠੰਡ ਲੱਗਦੀ ਆ? ਹਾਂ ਹਾਂ। ਹਾਏ, ਪਟਾਕਾ ਵਜਾਤਾ ਦੀਪੇ ਨੇ, ਦੀਪੇ ਨੇ। ਤੈਨੂੰ ਡਰ ਨਹੀਂ ਲੱਗਦਾ? ਆਹੋ। ਹਾਂਜੀ, ਦਾਲ ਆਪਣੀ ਬਣਦੀ ਪਈ ਆ ਤੇ ਮੈਂ ਆਹ ਪਿਆਜ਼ ਪਿਊਜ਼ ਕੱਟ ਲਏ ਆ, ਅਦਰਕ ਕੱਟਦੀ ਸੀ, ਮਾੜਾ ਜਿਹਾ ਹੀ ਸੀਗਾ ਅਦਰਕ। ਤੇ ਇੱਧਰ ਚੌਲ ਰੱਖ ਲਏ ਆ ਉਬਲਣੇ ਤੇ ਚੁੱਲ੍ਹਾ ਨਹੀਂ ਬਾਲਣਾ। ਬਾਕੀ ਸਮਰ ਦੇ ਪਾਪਾ ਨੇ ਹੁਣ ਦਵਾਈ ਲਿਆ ਕੇ ਦਿੱਤੀ ਆ ਹੋਰ, ਰਾਤੀ ਮੁੱਕ ਗਈ ਸੀਗੀ ਤੇ ਉਹ ਹੁਣ ਖਾਊਂਗੀ। ਕਿੱਥੋਂ ਲੈ ਕੇ ਆਏ?
ਕੁਲਦੀਪ ਤੋਂ।
ਉਹ ਖਾ ਕੇ ਦੇਖਦੇ ਆ ਤੇ ਜੇ ਫਰਕ ਪੈਂਦਾ ਆ ਤਾਂ। ਅੱਬਲ ਤਾਂ ਇਹ ਜ਼ੋਰ ਜ਼ੋਰ ਲੱਗ ਕੇ ਹੀ ਹਟਦਾ ਹੁੰਦਾ ਆ। ਅੱਜ ਤਾਂ ਕੁਛ ਬਾਹਲਾ ਹੀ ਬੁਰਾ ਹਾਲ ਆ ਸਰੀਰ ਦਾ, ਕੁਛ ਕਰਨੇ ਨੂੰ ਜੀਅ ਨਹੀਂ ਕਰਦਾ। ਦੁਪਹਿਰੇ ਸੌਣਾ ਸੀਗਾ, ਮੈਂ ਰੋਟੀ ਖਾਣ ਲੱਗ ਪਈ ਸਮਰ ਨੂੰ ਸੁਲਾ ਕੇ, ਤੇ ਉਹ ਜਾਂ ਹਜੇ ਖਾ ਖੂ ਕੇ ਮਤਲਬ ਇੱਦੀ ਹਟੀ ਆ, ਲੰਮੀ ਪਈ ਆ, ਜਦ ਨੂੰ ਇਹ ਉੱਠ ਕੇ ਬਹਿ ਗਿਆ। ਮੇਰੇ ਤੋਂ ਪੈ ਹੀ ਨਹੀਂ ਹੋਇਆ, ਫਿਰ ਸੌਣ ਹੀ ਨਹੀਂ ਦਿੱਤਾ ਇਹਨੇ। ਹੁਣ ਪਿਆ ਆ ਉਹ ਆਪਣੀ ਦਾਦੀ ਨਾਲ ਕਾਰਟੂਨ ਦੇਖਦਾ ਪਿਆ ਆ। ਤੇ ਬਾਕੀ ਮੈਂ ਤੜਕਾ ਲਾ ਦੇਵਾਂ ਇਹਨਾਂ ਨੂੰ ਤੇ ਚੌਲ ਬਸ ਫਿਰ ਵਿਹਲੇ ਹੀ ਆ, ਭਾਂਡੇ ਭੁੰਡੇ ਧੋ ਹੋਏ ਆ ਤੇ ਫਿਰ ਬਹਿੰਦੇ ਆ ਇੱਥੇ। ਮੇਰੇ ਚੀਰਾ ਜਿਹਾ ਲੱਗਦਾ ਆਹ ਅਦਰਕ ਦਾ ਲੱਗ ਗਿਆ ਪਾਣੀ ਜਿਹਾ।
ਹਟ ਜਾਣਾ, ਵਧੀਆ ਹੁੰਦਾ ਅਦਰਕ ਦਾ ਪਾਣੀ। ਅੱਧੀ ਤੋਂ ਜ਼ਿਆਦਾ ਤਾਂ ਖਾ ਲਿਆ।
ਪ੍ਰਸ਼ਾਦ ਹਮ
ਵਿੱਚ ਆਮ ਪਾਪੜ ਵੀ ਸੀਗਾ, ਪੇਠਾ ਵੀ ਸੀ।
ਮੈਂ ਖਾਧਾ।
ਉੱਦਾਂ ਉੱਦਾਂ ਬਿਮਾਰ ਹੋ ਗਈ।
ਕਾਂਚੀ ਤੋਂ ਆਇਆ ਪ੍ਰਸ਼ਾਦ ਇਹ। ਫੇਰ ਹੁਣ ਬਿਮਾਰ ਹੋਈ ਜਾਏ ਤਾਂ।
ਲੱਭ ਲੱਭ ਕੇ ਆਮ ਪਾਪੜ ਖਾਣ ਲੱਗੀ ਉਹ।
ਮਸੀ ਦਾ ਆਮ ਪਾਪੜ ਮਿਲਿਆ।
ਹੂੰ।